ਭਾਰਤ ਨੇ ਤਿੰਨ ਇੱਕ ਦਿਨਾ ਕ੍ਰਿਕਟ ਮੈਚਾਂ ਦੀ ਲੜੀ ਦੇ ਪਹਿਲੇ ਮੈਚ ਵਿੱਚ ਵਡੋਦਰਾ ਵਿਖੇ ਮਹਿਮਾਨ ਨਿਊਜ਼ੀਲੈਂਡ ਦੀ ਟੀਮ ਨੂੰ 4 ਵਿਕਟਾਂ ਦੇ ਫਰਕ ਨਾਲ ਹਰਾ ਦਿੱਤਾ ਹੈ। 301 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਭਾਰਤੀ ਟੀਮ ਨੇ ਇੱਕ ਓਵਰ ਬਾਕੀ ਰਹਿੰਦਿਆਂ 6 ਵਿਕਟਾਂ ਦੇ ਨੁਕਸਾਨ ਤੇ 306 ਦੌੜਾਂ ਜੋੜ ਕੇ ਜਿੱਤ ਹਾਸਲ ਕੀਤੀ। 93 ਦੌੜਾਂ ਦੀ ਤੋਪੇ ਤੋੜ ਪਾਰੀ ਖੇਡਣ ਵਾਲੇ ਵਿਰਾਟ ਕੋਹਲੀ ਨੂੰ ਮੈਚ ਦਾ ਸਭ ਤੋਂ ਵਧੀਆ ਖਿਡਾਰੀ ਐਲਾਨਿਆ ਗਿਆ। ਭਾਰਤ ਵੱਲੋਂ ਕਪਤਾਨ ਸ਼ੁਭਮਨ ਗਿੱਲ ਨੇ 56 ਅਤੇ ਸ਼੍ਰੇਅਸ ਅਈਅਰ ਨੇ 49 ਅਤੇ ਵਿਕਟ ਕੀਪਰ ਬੱਲੇਬਾਜ਼ KL Rahul ਨੇ ਨਾਬਾਦ 29 ਅਤੇ ਹਰਸ਼ਿਤ ਰਾਣਾ ਨੇ ਇੰਨੀਆਂ ਹੀ ਦੌੜਾਂ ਦੀ ਸੰਕਟ ਮੋਚਨ ਪਾਰੀ ਖੇਡੀ। ਵਿਰਾਟ ਕੋਹਲੀ ਨੇ 28,068 ਦੌੜਾਂ ਪੂਰੀਆਂ ਕੀਤੀਆਂ। ਕੌਮਾਂਤਰੀ ਕ੍ਰਿਕਟ ਕੈਰੀਅਰ ਵਿੱਚ ਤਿੰਨੋਂ ਫਾਰਮੈਟ 'ਚ ਉਹ ਦੌੜਾਂ ਬਣਾਉਣ ਦੇ ਲਿਹਾਜ਼ ਨਾਲ ਦੂਜੇ ਨੰਬਰ ਤੇ ਆ ਗਿਆ ਹੈ। ਵਿਰਾਟ ਕੋਹਲੀ ਨੇ ਸ੍ਰੀਲੰਕਾ ਦੇ ਕੁਮਾਰਾ ਸੰਗਾਕਾਰਾ ਵੱਲੋਂ ਬਣਾਈਆਂ ਗਈਆਂ 28,016 ਦੌੜਾਂ ਦੇ ਰਿਕਾਰਡ ਨੂੰ ਤੋੜਿਆ। ਭਾਰਤ ਰਤਨ ਸਚਿਨ ਤੇਂਦੁਲਕਰ ਹੀ ਵਿਰਾਟ ਕੋਹਲੀ ਤੋਂ ਅੱਗੇ ਰਹਿ ਗਏ ਨੇ, ਜਿਨ੍ਹਾਂ ਨੇ ਕੌਮਾਂਤਰੀ ਕ੍ਰਿਕਟ ਕੈਰੀਅਰ ਵਿੱਚ ਕੁੱਲ 34,357 ਦੌੜਾਂ ਬਣਾਈਆਂ ਨੇ। ਮੌਜੂਦਾ ਲੜੀ ਦਾ ਅਗਲਾ ਮੈਚ ਰਾਜਕੋਟ ਵਿੱਚ 14 ਜਨਵਰੀ ਨੂੰ ਖੇਡਿਆ ਜਾਵੇਗਾ।